ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ GURDEEP SINGH RAiSARiA। ਦੋਸਤੋ, ਮੈਂ ਇੱਕ ਇਹੋ ਜਿਹੀ ਜ਼ਿੰਦਗੀ ਬਾਰੇ ਘਟਨਾ ਲੈ ਕੇ ਆਇਆ ਹਾਂ ਜੋ ਕਿ ਇੱਕ ਜ਼ਿੰਦਗੀ ਦੇ ਵਿੱਚ ਧਨ ਦੌਲਤ ਹੁੰਦੇ ਹੋਏ ਵੀ ਇਹੋ ਜਿਹੀਆਂ ਘਟਨਾ ਵਾਪਰ ਜਾਂਦੀਆਂ ਹਨ ਕਿ ਆਪਾਂ ਨੂੰ ਧਨ ਦੌਲਤ ਕਿਸੇ ਕੰਮ ਨਹੀਂ ਆਉਂਦੀ। ਆਓ ਆਪਾਂ ਜਾਣਦੇ ਹਾਂ ਇਸ ਬਾਰੇ। ਇਹ ਇੱਕ ਘਟਨਾ ਹਸਪਤਾਲ ਦੀ ਹੈ, ਉਸ ਸਮੇਂ ਦੀ ਹੈ ਜਦੋਂ ਇੱਕ ਬਹੁਤ ਅਮੀਰ ਬੰਦਾ ਕੈਂਸਰ ਦੇ ਇਲਾਜ ਲਈ ਡਾਕਟਰ ਦੇ ਅੱਗੇ ਜਾ ਕੇ ਨੋਟਾਂ ਨਾਲ ਭਰਿਆ ਬੈਗ ਰੱਖ ਦਿੰਦਾ ਹੈ ਅਤੇ ਉਸ ਨੂੰ ਬਚਾਉਣ ਲਈ ਕਹਿੰਦਾ ਹੈ ਆਪਣੇ ਇਲਾਜ ਲਈ। ਬੈਗ ਵੇਖ ਕੇ ਵੀ ਅਣਦੇਖਿਆ ਕਰ ਦਿੰਦਾ ਡਾਕਟਰ, ਬਚਾਉਣ ਤੋਂ ਹੱਥ ਖੜ੍ਹੇ ਕਰ ਦਿੰਦਾ ਹੈ, ਕਿਉਂਕਿ ਆਖਰੀ ਸਟੇਜ 'ਤੇ ਸੀ ਉਹ ਬੰਦਾ, ਕਿਉਂਕਿ ਉਹ ਕੈਂਸਰ ਨਾਲ ਲੜ ਰਿਹਾ ਸੀ। ਨਾ ਸੁਣਦਿਆਂ ਹੀ ਗੁੱਸੇ ਵਿੱਚ ਆ ਕੇ ਰੋਂਦੇ ਹੋਏ ਪਛਤਾਉਂਦੇ ਹੋਏ ਉਸ ਅਮੀਰ ਆਦਮੀ ਨੇ ਸਾਰਾ ਬੈਗ ਪੈਸਿਆਂ ਨਾਲ ਭਰਿਆ ਹਸਪਤਾਲ ਦੇ ਫਰਸ਼ 'ਤੇ ਖਾਲੀ ਕਰਦਿਆਂ ਪੈਸੇ ਖਿਲਾਰ ਦਿੱਤੇ। ਉੱਚੀ ਉੱਚੀ ਕਹਿਣ ਲੱਗਾ ਕਿ ਕੀ ਕਰਾਂ ਇਸ ਪੈਸੇ ਦਾ, ਜਦੋਂ ਸਮਾਂ ਨਹੀਂ ਖਰੀਦ ਸਕਦਾ, ਕੀ ਕਰਾਂ ਮੈਂ ਇਸ ਪੈਸੇ ਦਾ। ਸਮਾਂ ਅਤੇ ਚੰਗੀ ਸਿਹਤ ਨਾਲ ਪੈਸਾ ਕਦੇ ਵੀ ਕਿੰਨਾ ਵੀ ਖਰੀਦਿਆ ਜਾ ਸਕਦਾ ਹੈ, ਪਰ ਪੈਸੇ ਨਾਲ ਸਮਾਂ ਅਤੇ ਚੰਗੀ ਸਿਹਤ ਚਾਹ ਕੇ ਵੀ ਨਹੀਂ ਖਰੀਦ ਸਕਦੇ। ਇਸ ਲਈ ਜ਼ਿੰਦਗੀ ਦੇ ਵਿੱਚ ਅੱਗੇ ਵੱਧ ਰਹੇ ਸਮੇਂ ਨੂੰ ਪਹਿਚਾਣੋ। ਜੇ ਮੇਰੀ ਇਹ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਮੈਂ ਤੁਹਾਡੀ ਸਪੋਰਟ ਨਾਲ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆ ਸਕਾਂ। ਧੰਨਵਾਦ ਜੀ।